ਸਾਡੇ ਜੀਆਰਪੀ ਦੀ ਟੀਮ ਹੈ ਤੇ ਸੀਆਈਏ ਇੰਚਾਰਜ ਸਾਹਿਬ ਦੀ ਟੀਮ ਹੈ। ਰੈਗੂਲਰਲੀ ਅਸੀਂ ਚੈੱਕਅਪ ਕਰਦੇ ਰਹਿੰਦੇ ਹਾਂ। ਜਿੱਥੇ-ਇਥੇ ਸਾਡੇ ਜੂਰਿਸਡਿਕਸ਼ਨ ਚ ਆਉਂਦੀ ਹੈ, ਅਸੀਂ ਬਕਾਇਦਾ ਉੱਥੇ ਚੈਕਿੰਗ ਕਰਦੇ ਰਹਿੰਦੇ ਹਾਂ। ਇਸੇ ਚੈਕਿੰਗ ਦੌਰਾਨ ਸਾਡੀਆਂ ਰਿਕਵਰੀਜ਼ ਵੀ ਹੋਈਆਂ ਨੇ। ਤੇ ਜਿਹੜੇ-ਜਿਹੜੇ ਫਰੰਟ ਤੇ ਸਾਨੂੰ ਡਾਇਰੈਕਸ਼ਨਸ ਹੁੰਦੀਆਂ ਨੇ ਸਾਡੀ ਜ਼ਿੰਮੇਵਾਰੀਆਂ ਬਣਦੀਆਂ ਐ ਤਾਂ ਪੁਲਿਸ ਅਫਸਰ ਅਸੀਂ ਨਿਭਾਉਂਦੇ ਪਏ ਹਾਂ। ਕਿਹੜਾ ਬੰਦਾ ਕ੍ਰਾਈਮ ਕਰਦਾ ਐ ਐਂਡ ਆਫ ਦਿ ਡੇ ਉਹਨੇ ਫੜ ਤਾ ਖੜੇ ਤੇ ਜਾਣਾ ਹੀ ਐ ਜੀ। ਜਦੋਂ ਜਦੋਂ ਅਸੀਂ ਚੈਕਿੰਗ ਕਰਦੇ ਆ ਸਾਡੇ ਨਾਲ ਜਿਹੜੀ ਪਬਲਿਕ ਹੈ ਉਹ ਕੋਆਪਰੇਟ ਕਰਦੀ ਹੈ ਇਹ ਸਾਡੀ ਰੈਗੂਲਰ ਚੈਕਿੰਗ ਹੈ ਜੀ ਸਾਡੇ ਸਪੈਸ਼ਲ ਡੀਜੀਪੀ ਸਾਹਿਬ ਮੈਡਮ ਸਚੀ ਪ੍ਰਵਾਹ ਜੀ ਆਈਪੀਐਸ ਉਹਨਾਂ ਦੇ ਡਾਇਰੈਕਸ਼ਨਸ ਤੇ ਸਾਡੇ ਮਾਨਜੋਗਾਈ ਜੀ ਸਾਹਿਬ ਨੇ ਸਰਦਾਰ ਬਲਜੋਤ ਸਿੰਘ ਰਿਪੋਰਟ ਸਾਹਿਬ ਸਾਡੇ ਆਈਜੀ ਸਾਹਿਬ ਸਰਦਾਰ ਅਮਰਪ੍ਰੀਤ ਸਿੰਘ ਨੂੰ ਮਿਲਦਾ ਸਾਡੇ ਡਿਪਟੀ ਸਾਹਿਬ ਸਰਕਲ ਅਫਸਰ ਡਾਕਟਰ ਸਰਦਾਰ ਜਗਮਨ ਸਿੰਘ ਚੋਹੀ ਜੀ ਉਹਨਾਂ ਦੇ ਤਹਿਤ ਅਸੀਂ ਸਾਡੀ ਜਿਹੜੀ ਥਾਣੇ ਜੀਆਰਪੀ ਦੀ ਟੀਮ ਹੈ ਤੇ ਸੀਆਈ ਇੰਚਾਰਜ ਸਾਹਿਬ ਦੀ ਟੀਮ ਇਰੇਗੂਲਰਲੀ ਅਸੀਂ ਚੈੱਕ ਅਪ ਕਰਦੇ ਰਹਿੰਦੇ ਜਿੱਥੇ-ਜਿੱਥੇ ਸਾਡੀਆਂ ਚੌਂਕੀਆਂ ਨੇ ਉਹ ਸੌਲਟ ਪੋਸਟ ਜਿੱਥੇ ਟ੍ਰੇਨ ਦੀ ਸਟਾਪੇਜ ਹੈ ਇੱਥੇ-ਇਥੇ ਸਾਡੇ ਜੂਰਿਸਡਿਕਸ਼ਨ ਚ ਆਉਂਦੀ ਹੈ ਅਸੀਂ ਬਕਾਇਦਾ ਉੱਥੇ ਚੈਕਿੰਗ ਕਰਦੇ ਰਹਿੰਦੇ ਹਾਂ ਜੀ ਇਸੇ ਚੈਕਿੰਗ ਦੌਰਾਨ ਸਾਡੀਆਂ ਰਿਕਵਰੀਜ਼ ਵੀ ਹੋਈਆਂ ਨੇ ਅਸੀਂ ਐਨਡੀਪੀਐਸ ਦੀ ਰਿਕਵਰੀਜ਼ ਕੀਤੀਆਂ ਨੇ ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਸਾਡੀ ਐਕਸਾਈਟ ਦੀ ਰਿਕਵਰੀਆਂ ਨੇ ਅਸੀਂ ਹੁਣ ਕੱਲ ਫੇਰ ਇੱਕ ਵਾਰੀ ਇੱਕ ਹੋਰ ਕਵਰੀ ਐਨਡੀਪੀਐਸ ਦੀ ਕੀਤੀ ਹੈ ਤੇ ਜਿਹੜੇ-ਜਿਹੜੇ ਫਰੰਟ ਤੇ ਸਾਨੂੰ ਡਾਇਰੈਕਸ਼ਨਸ ਹੁੰਦੀਆਂ ਨੇ ਸਾਡੀ ਜ਼ਿੰਮੇਵਾਰੀਆਂ ਬਣਦੀਆਂ ਐ ਤਾਂ ਪੁਲ ਸਰ ਨਮਾਸਕਾਰ ਤੇ 크리스마 ਦੇ ਆ ਰਿਹਾ ਉਹਨੂੰ ਲੈ ਕੇ ਵੀ ਕੋਈ ਚੈਕਿੰਗ ਸਰ ਇਹ ਸਾਡੀ ਰੈਗੂਲਰ ਚੈਕਅਪ ਹੈ ਜੀ ਸਾਡਾ ਰੈਗੂਲਰ ਜਿਹੜੀ ਚੈਕਿੰਗ ਹੈ ਉਹ ਹੈ ਇਹ ਸਾਡੀ ਚੱਲਦੀ ਰਹਿੰਦੀ ਚੈਕਿੰਗ ਜੀ ਸਵੇਰੇ ਸ਼ਾਮ ਤੇ ਤੁਸੀਂ ਇਹ ਵੀ ਕਹਿ ਸਕਦੇ ਹੋ ਵੀ ਹਾਂ ਨਿਊ ਇਅਰ ਕਰਕੇ ਜਾਂ ਜਿਹੜੇ 크리스마 ਕਰਕੇ ਤੁਸੀਂ ਉਹ ਵੀ ਤੁਸੀਂ ਕਹਿ ਸਕਦੇ ਹੋ ਉਹ ਵੀ ਗੱਲ ਹੈਗੀ ਹੈ ਜੀ ਅ ਕੁਝ ਜਿਹਾ ਪਹਿਲਾਂ ਵੀ ਦੇਖਿਆ ਸੀ ਰਿਕਵਰੀ ਹੋਈ ਹੈ ਨਸ਼ੇ ਦੇ ਕੋਰੀਆ ਵੀ ਫੜੇ ਗਏ ਆ ਹਾਂਜੀ ਬਿਲਕੁਲ ਜੀ ਸਾਡੀ ਇਹਦੇ ਚ ਟੀਮ ਜਿਹੜੀ ਰੈਗੂਲਰਲੀ ਅਸੀਂ ਜਿਹੜੇ ਜਿਹੜੀ ਸਾਡੀ ਚੈਕਿੰਗ ਬਣਦੀ ਹੈ ਅਸੀਂ ਉਸੇ ਦੌਰਾਨ ਅਸੀਂ ਰਿਕਵਰੀਜ਼ ਕੀਤੀਆਂ ਨੇ ਐਨਡੀਪੀਅਰਸ ਦੀਆਂ ਕਮਰਸ਼ੀਅਲ ਕੁਆਲਿਟੀ ਦੀ ਕੀਤੀ ਹੈ ਕੱਲ ਵੀ ਅਸੀਂ 30 ਕਿਲੋ ਕੋਕੀ ਫੜੀ ਹੈ ਉਹ ਦੂਰਛੇ ਡੈਸਟਿੰ ਨੇ ਅਸੀਂ ਇਹ ਰਿਕਵਰੀ ਸਾਡੀਆਂ ਜਿਹੜੀਆਂ ਜਿਹੜੀ ਟੀਮਾਂ ਬੜੀਆਂ ਹੋਈਆਂ ਨੇ ਸਾਡੀ ਡਾਇਰੈਕਸ਼ਨ ਸਾਡੇ ਸੀਨੀਅਰ ਅਫਸਰਾਂ ਦੀ ਡਾਇਰੈਕਸ਼ਨ ਤੇ ਉਹ ਅਸੀਂ ਉਹ ਬਤੌਰ ਉਹ ਜ਼ਿੰਮੇਵਾਰੀ ਦੇ ਬਾਰੇ ਨੇ ਆਮ ਜਨਤਾ ਨੂੰ ਕੀ ਅਪੀਲ ਕਰੋਗੇ ਸਰ ਜੀ ਫੋਟੋ ਆਕਰ ਹੈ ਜੇ ਟ੍ਰੇਨਸ ਅਪਲਾਈ ਕਰਦੇ ਹਾਂ ਕੀ ਸੁਣਾ ਲੈਣੇ ਮਿਕੂ ਜੀ ਜਿਹੜਾ ਬੰਦਾ ਕ੍ਰਾਈਮ ਕਰਦਾ ਐਂਡ ਆਫ ਦਿ ਡੇ ਉਹਨੇ ਫੜੇ ਤੇ ਜਾਣਾ ਹੀ ਹੈ ਜੀ ਸੋ ਜਦੋਂ ਅਸੀਂ ਚੈਕਿੰਗ ਕਰਦੇ ਆ ਸਾਡੇ ਨਾਲ ਜਿਹੜੀ ਪਬਲਿਕ ਹੈ ਉਹ ਕੋਆਪਰੇਟ ਕਰਦੀ ਹੈ ਤੇ ਕੋਆਪਰੇਸ਼ਨ ਤੇ ਕੋਆਰਡੀਨੇਸ਼ਨ ਦੋ ਗੱਲਾਂ ਹੁੰਦੀਆਂ ਨੇ ਜੀ ਪੁਲਿਸ ਦੇ ਵਿੱਚ ਤੇ ਪਬਲਿਕ ਨਾਲ ਤੇ ਉਹ ਪਬਲਿਕ ਸਾਡਾ ਸਾਥ ਦੇਂਦੀ ਹੈ ਇਹਦੇ ਵਿੱਚ ਅਸੀਂ ਇਹ ਚੀਜ਼ਾਂ ਦਾ ਖਿਆਲ ਰੱਖਦੇ ਆ ਵੀ ਕੋਈ ਤੰਗ ਪਰੇਸ਼ਾਨੀ ਨਾ ਹੋਵੇ ਬਾਕਾਇਦਾ ਜਿਹੜੀ ਆਪਣੇ ਫੋਰਸ ਹੈ ਉਹਨੂੰ ਸੀਨੀਅਰ ਅਫਸਰਾਂ ਵੱਲੋਂ ਬਰੀਫਿੰਗ ਹੁੰਦੀ ਹੈ ਡੀ ਬਰੀਫਿੰਗ ਹੁੰਦੀ ਹੈ ਅਸੀਂ ਅਪੀਲ ਕਰਾਂਗੇ ਸਰ ਅਕਸਰ ਦੇਖਦੇ ਆ ਜਿੱਥੇ ਕਿ ਰੇਲਵੇ ਚੱਕਿਆ ਦੇ ਵਿੱਚ ਵਿੱਚ ਸਫਾਈ ਹੁੰਦੀ ਆ ਉਹਨੂੰ ਲੈ ਕੇ ਆਮ ਜਨਤਾ ਨੂੰ ਕੁਝ ਨੁਕੀਸ ਕਰਨਾ ਦੇਖੋ ਜੀ ਸਾਡੀ ਥਾਣੇ ਦੇ ਜਿਹੜੇ ਕੰਟਰੋਲ ਰੂਮ ਦੇ ਸਾਡੇ ਲੋਕਲ ਜੂਰਿਸਡਿਕਸ਼ਨ ਦੇ ਥਾਣਿਆਂ ਦੇ ਜੀਆਰਪੀ ਦੇ ਜਿਹੜੇ ਅਫਾਲਟ ਪੋਸਟ ਜਾਂ ਪੋਸਟਸ ਦੇ ਉੱਥੇ ਐਮਰਜੈਂਸੀ ਨੰਬਰ ਲਿਖੇ ਹੁੰਦੇ ਆ ਇਹ ਕਿਸੇ ਨੂੰ ਕੋਈ ਵੀ ਪ੍ਰੋਬਲਮ ਆਉਂਦੀ ਹੈ ਤੇ ਉਹ ਕੰਟੈਕਟ ਕਰ ਸਕਦੇ ਜੋ ਫੈਕਟ ਹੋਣਗੇ ਉਹਦੇ ਮੁਤਾਬਿਕ ਐਕਟ ਕਰਾਂਗੇ ਥੈਂਕ ਯੂ ਜੀ